ਅੱਜ ਕੱਲ੍ਹ ਦੀ ਭੱਜ ਦੌੜ ਵਾਲੀ ਜ਼ਿੰਦਗੀ 'ਚ ਹਰ ਕੋਈ ਵਿਅਕਤੀ ਸਕੂਟੀ, ਮੋਟਰਸਾਈਕਲ, ਕਾਰ ਦਾ ਇਸਤੇਮਾਲ ਕਰਦਾ ਹੈ ਅਤੇ ਉਸ ਦੇ ਵਿੱਚ petrol ਵੀ ਭਰਾਉਂਦਾ ਹੈ। ਤੇ ਜੇਕਰ ਤੁਸੀਂ petrol ਪੰਪ ਤੋਂ ਫਾਇਦਾ ਕਰਵਾਉਣਾ ਚਾਹੁੰਦੇ ਹੋ ਤਾਂ ਦੋ ਟ੍ਰਿਕ ਤੁਹਾਡਾ ਫਾਇਦਾ ਕਰ ਸਕਦੀਆਂ ਨੇ। ਨੱਬੇ ਪ੍ਰਤੀਸ਼ਤ ਲੋਕਾਂ ਨੂੰ ਇਸ ਗੱਲ ਦਾ ਨਹੀਂ ਪਤਾ। ਦਿਨ ਭਰ ਲੱਖਾਂ ਲੋਕ ਆਪਣੇ ਵਾਹਨਾਂ ਵਿੱਚ ਸਫ਼ਰ ਕਰਦੇ ਹਨ। ਇਸ ਦੌਰਾਨ ਉਹ petrol ਭਰਵਾਉਣ ਲਈ petrol ਪੰਪ ਤੇ ਜਾਂਦੇ ਹਨ। ਜ਼ਿਆਦਾਤਰ ਲੋਕਾਂ ਦੀ ਨਜ਼ਰ ਮੀਟਰ 'ਚ ਦਿਖਾਈ ਦੇਣ ਵਾਲੇ ਜ਼ੀਰੋ ਤੇ ਹੁੰਦੀ ਹੈ। ਇਸ ਤੋਂ ਬਾਅਦ petrol ਅਤੇ diesel ਭਰਦੇ ਸਮੇਂ ਉੱਥੇ ਨੰਬਰ ਚੱਲਦੇ ਦਿਖਾਈ ਦਿੰਦੇ ਹਨ। ਇਹਨਾਂ ਨੰਬਰਾਂ ਨੂੰ ਦੇਖ ਕੇ ਤੁਸੀਂ ਯਕੀਨ ਕਰ ਲੈਂਦੇ ਹੋ ਕਿ ਪੂਰਾ petrol ਭਰਵਾ ਲਿਆ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਇਸ ਤੋਂ ਇਲਾਵਾ ਵੀ ਮੀਟਰ 'ਚ ਇੱਕ ਜਗ੍ਹਾ ਤੇ ਨਜ਼ਰ ਰੱਖਣੀ ਪੈਂਦੀ ਹੈ। ਆਮ ਤੌਰ ਤੇ ਜਦੋਂ ਕੋਈ ਕਾਰ 'ਚ petrol ਭਰਵਾਉਣ ਜਾਂਦਾ ਹੈ ਤਾਂ ਮੀਟਰ 'ਚ ਜ਼ੀਰੋ ਚੈੱਕ ਕਰਨ ਲਈ ਕਿਹਾ ਜਾਂਦਾ ਹੈ, ਜਿਸ ਨੂੰ ਦੇਖ ਕੇ ਤੁਸੀਂ ਸੋਚ ਲੈਂਦੇ ਹੋ ਕਿ ਤੁਹਾਨੂੰ ਸਹੀ ਤਰ੍ਹਾਂ ਨਾਲ petrol ਮਿਲ ਗਿਆ ਹੈ। ਪਰ ਇਹ ਗੱਲ ਇੱਥੇ ਤੱਕ ਸੀਮਿਤ ਨਹੀਂ ਹੈ। petrol ਪੰਪ ਦੇ ਮੀਟਰ ਵਿੱਚ ਪੈਸੇ ਅਤੇ ਲੀਟਰ ਤੋਂ ਇਲਾਵਾ ਇੱਕ ਹੋਰ ਜਗ੍ਹਾ ਤੇ ਧਿਆਨ ਦੇਣਾ ਹੁੰਦਾ ਹੈ। ਮੀਟਰ ਵਿੱਚ ਅਸੀਂ ਜਿਸ ਜਗ੍ਹਾ ਤੇ ਧਿਆਨ ਦੇਣ ਦੀ ਗੱਲ ਕਰ ਰਹੇ ਹਾਂ, ਉਹ ਤੇਲ ਦੀ ਸ਼ੁੱਧਤਾ ਨਾਲ ਸੰਬੰਧਿਤ ਹੈ। ਜੇਕਰ ਇਸ ਨਾਲ ਛੇੜਛਾੜ ਹੋਈ ਤਾਂ ਤੁਹਾਨੂੰ ਚਪਤ ਲੱਗ ਸਕਦੀ ਹੈ। ਕਿੰਨੇ ਦਾ ਤੇਲ ਭਰਿਆ ਗਿਆ ਅਤੇ ਕਿੰਨੇ ਲੀਟਰ ਭਰਿਆ ਗਿਆ, ਇਹ ਤਾਂ ਹਰ ਥਾਂ ਦਿਖਾਇਆ ਜਾਂਦਾ ਹੈ, ਪਰ ਇਸ ਤੋਂ ਇਲਾਵਾ ਤੁਹਾਨੂੰ ਇਸ ਮਸ਼ੀਨ 'ਚ ਸਕਰੀਨ ਤੇ ਡੇਮਿਟੀ ਵੀ ਦਿਖਾਈ ਦੇਵੇਗੀ। ਇਸ ਨੂੰ ਸਰਲ ਸ਼ਬਦਾਂ ਵਿੱਚ ਕਹੀਏ ਤਾਂ ਇਹ ਗੁਣਵੱਤਾ ਭਾਵ ਸ਼ੁੱਧਤਾ ਦਾ ਪਤਾ ਚੱਲਦਾ ਹੈ। ਤੁਹਾਨੂੰ ਹੋਰ ਚੀਜ਼ਾਂ ਦੇ ਨਾਲ ਇਸ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਇਸ ਨਾਲ ਛੇੜਛਾੜ ਕਿਵੇਂ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਕਿਸੇ ਵੀ ਪਦਾਰਥ ਦੀ ਗਾੜ੍ਹੇਪਨ ਨੂੰ ਉਸਦੀ ਡੈਂਸਿਟੀ ਕਿਹਾ ਜਾਂਦਾ ਹੈ। ਕਈ ਵਾਰ ਅਜਿਹਾ ਹੁੰਦਾ ਹੈ ਕਿ ਇਸ ਵਿੱਚ ਮਿਲਾਵਟ ਕੀਤੀ ਜਾਂਦੀ ਹੈ। ਮੀਟਰ ਵਿੱਚ ਸ਼ੁੱਧਤਾ ਦੇ ਅੰਕੜਿਆਂ ਨੂੰ ਸੈੱਟ ਕੀਤਾ ਜਾਂਦਾ ਹੈ। ਇਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜੇਕਰ ਨਿਰਧਾਰਿਤ ਅੰਕੜੇ ਦੇ ਅਨੁਸਾਰ ਨੰਬਰ ਨਹੀਂ ਹੈ ਤਾਂ ਉਹ ਮਿਲਾਵਟੀ ਤੇਲ ਹੁੰਦਾ ਹੈ। petrol ਦੀ ਘਣਤਾ ਦੀ ਗੱਲ ਕਰੀਏ ਤਾਂ ਇਹ ਸੱਤ ਸੌ ਤੀਹ ਤੋਂ ਅੱਠ ਸੌ ਕਿਲੋਗ੍ਰਾਮ ਪ੍ਰਤੀ ਕਿਊਬਿਕ ਮੀਟਰ ਹੁੰਦੀ ਹੈ। ਜੇਕਰ diesel ਦੀ ਗੱਲ ਕਰੀਏ ਤਾਂ ਇਸ ਦੀ ਘਣਤਾ ਅੱਠ ਸੌ ਤੀਹ ਤੋਂ ਨੌ ਸੌ ਕਿਲੋਗ੍ਰਾਮ ਪ੍ਰਤੀ ਕਿਊਬਿਕ ਮੀਟਰ ਤੈਅ ਕੀਤੀ ਗਈ ਹੈ। ਇਸ ਦੌਰਾਨ ਤੁਹਾਨੂੰ ਮੀਟਰ ਤੋਂ ਇਲਾਵਾ ਇਸ ਵੱਲ ਵੀ ਧਿਆਨ ਦੇਣਾ ਹੈ। ਜੇਕਰ ਤੈਅ ਨੰਬਰਾਂ ਦੇ ਹਿਸਾਬ ਨਾਲ ਉਸ ਵਿੱਚ ਨੰਬਰ ਨਹੀਂ ਦਿਸਦੇ ਹਨ ਤਾਂ ਇਸ ਨੂੰ ਫੜ ਕੇ ਤੁਸੀਂ ਸ਼ੁੱਧਤਾ ਨੂੰ ਲੈ ਕੇ ਸ਼ਿਕਾਇਤ ਕਰ ਸਕਦੇ ਹੋ।
ਤਾਂ ਦੱਸ ਦਈਏ ਕਿ ਅੱਜ ਤੋਂ ਬਾਅਦ ਤੁਸੀਂ ਜਦੋਂ ਵੀ ਆਪਣੇ ਵਾਹਨਾਂ ਦੇ ਵਿੱਚ petrol ਜਾਂ diesel ਭਰਵਾਓਗੇ ਤਾਂ ਤੁਸੀਂ ਸ਼ੁੱਧਤਾ ਦੇ ਮੀਟਰ ਨੂੰ ਵੀ ਦੇਖ ਸਕਦੇ ਹੋ। ਜੇਕਰ ਤੁਹਾਨੂੰ ਸ਼ੁੱਧਤਾ ਦੇ ਵਿੱਚ ਕੋਈ ਛੇੜਛਾੜ ਕੀਤੀ ਨਜ਼ਰ ਆਉਂਦੀ ਹੈ ਤਾਂ ਤੁਸੀਂ ਇਸ ਦੀ ਸ਼ਿਕਾਇਤ ਵੀ ਕਰ ਸਕਦੇ ਹੋ, ਕਿਉਂਕਿ ਜੇਕਰ ਤੁਹਾਡੇ ਵਾਹਨਾਂ ਦੇ ਵਿੱਚ ਸ਼ੁੱਧ ਤੇਲ ਨਹੀਂ ਪਵੇਗਾ ਤਾਂ ਤੁਹਾਡੇ ਵਾਹਨਾਂ ਦੀ ਚਲਾਈ ਦੇ ਵਿੱਚ ਫਰਕ ਪੈਣ ਲੱਗ ਜਾਏਗਾ, ਜਿਸ ਨਾਲ ਤੁਹਾਨੂੰ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਐਵੇਂ ਦੀਆਂ ਵਧੇਰੀਆਂ ਜਾਣਕਾਰੀਆਂ ਸੁਣਨ ਲਈ ਦੇਖਦੇ ਰਹੋ Nidar Punjabi media.